ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ ਸਾਰੇ? ਅੱਜ ਬਾਈ ਆਪਾਂ ਬਹੁਤ ਟਾਈਮ ਬਾਅਦ ਦੁਬਾਰਾ ਬਲੌਗ ਬਣਾਉਣ ਲੱਗੇ ਆ ਤੇ ਉਮੀਦ ਕਰਦਾ ਵਧੀਆ ਪਿਆਰ ਦੇਵੋਗੇ ਹਨਾ, ਤੇ ਜਰੂਰ ਦੇਖਿਓ ਬਾਈ, ਵਾਚ ਕਰਿਓ ਸਾਰੇ ਜਣੇ ਤੇ ਸ਼ੇਅਰ ਕਰਿਓ ਹਨਾ ਵਲੌਗ ਨੂੰ। ਅੱਜ ਤੁਹਾਨੂੰ ਵੀਡੀਓ 'ਚ ਸਾਰਾ ਕੁਝ ਦਿਖਾਵਾਂਗੇ, ਜਿੰਨੇ ਹਾਲਾਤ ਹੋਏ ਜੋ ਵੀ ਅੱਗੇ ਅੱਗੇ ਤੁਹਾਨੂੰ ਮਾਨਸਾ ਦੇ ਵੀ ਦਿਖਾਵਾਂਗੇ ਵੀ ਕਿਵੇਂ ਆ, ਕੀ ਕੁਛ ਆ ਉੱਥੇ। ਤੇ ਬਲੌਗ ਬਾਈ ਗੱਡੀ ਦੇ ਰਿਲੇਟਡ ਹੋਊਗਾ, ਗੱਡੀ ਦਾ ਕੰਮ ਕਰਾਉਣ ਮਤਲਬ ਸਰਵਿਸ ਕਰਾਉਣੀ ਆ, ਉਹਦੇ ਰਿਲੇਟਡ ਹੋਊਗਾ। ਤੇ ਆਪਾਂ ਚੱਲੇ ਆ ਮਾਨਸਾ ਤੇ ਬਲੌਗ ਨਾਲ ਜੁੜੇ ਰਹੋ, ਤੁਹਾਨੂੰ ਅੱਗੇ ਦੀ ਅੱਗੇ ਵਿਖਾਉਣੇ ਆ। ਠੀਕ ਆ ਬਾਈ, ਓਕੇ।
ਲਾ ਦੇ ਟੈਂਕੀ ਦੇ ਉੱਤੇ ਸਟਿੱਕਰ ਜਿਹਾ ਹੁੰਦਾ ਇੱਕ।
ਕਿਹਦੇ ਉੱਤੇ? ਉਹ ਤੇ ਲਿਖਿਆ ਹੁੰਦਾ ਗਾ ਡੀਜ਼ਲ ਲਿਖਿਆ ਤੇ ਹੈ।
पेट्रोल के ज्यादा आते हैं।
ਯਾਰ ਕੋਈ ਨਾ, ਭੁਲੇਖਾ ਪੈ ਜਾਂਦਾ। ਲੈ ਵੀਰੇ, ਮੈਂ ਉਹਦੀ ਬਣਾਉਣਾ ਯਾਰ। ਬੰਦੇ ਨੇ ਹੋਰ ਹੀ ਕੁਝ ਕਰਤਾ ਸੀ ਯਾਰ, ਪੈਟਰੋਲ ਪਾਤਾ ਸੀਗਾ ਇਹਦੇ ਵਿੱਚ, ਬਚ ਗਿਆ। ਪੈਟਰੋਲ ਵਾਲੀ ਮਸ਼ੀਨ ਜੀ ਚੱਕ ਲਈ ਸੀਗੀ, ਮੁੜ ਕੇ ਡੀਜ਼ਲ ਪਵਾਇਆ ਮਸਾਂ। ਉਹੀ ਕੰਮ ਕਰਤਾ ਸੀ ਉਹੀ
ਜਿਹੜਾ ਕਹਿੰਦੇ ਹੁੰਦੇ ਆ।
ਜਿਹੜਾ ਕਹਿੰਦੇ ਹੁੰਦੇ ਆ, ਮੁੜ ਕੇ ਖੜੇ ਰਹਿੰਦੇ ਫਿਰ ਇੱਥੇ। ਇਹ ਆ ਗਿਆ ਵੀਰੇ ਮਾਨਸਾ ਦਾ ਕਿਹੜਾ ਪੁਲ ਆ ਗਿਆ? ਦੱਸੀ ਓਏ ਮਾੜਾ ਜਿਹਾ ਦੱਸੀ।
ਤਿੰਨ ਕੋਨੀ ਆ ਗਈ।
ਹੈ ਇਹ ਆ ਬਾਈ ਮਾਨਸਾ ਦਾ। ਇੱਥੋਂ ਗੱਡੀਆਂ ਬਿਨਾਂ ਭਿੱਜੇ ਲੰਘ ਹੀ ਨਹੀਂ ਸਕਦੀਆਂ, ਵਿੱਚ ਪਾਣੀ ਪਾਈ ਜਾਂਦਾ ਲਗਭਗ ਛੋਟੀਆਂ ਗੱਡੀਆਂ ਦੇ ਜਿੰਨੀਆਂ ਹੁੰਦੀਆਂ ਨੇ, ਕੋਈ ਨਹੀਂ ਲੰਘਦੀ ਇੱਥੋਂ।
ਮੀਂਹ ਭਾਵੇਂ ਮਹੀਨਾ ਪਹਿਲਾਂ ਪਿਆ।
ਮੀਂਹ ਜੇ ਇੱਥੇ 5 ਮਿੰਟ ਪਵੇ ਤਾਂ ਪਾਣੀ ਇੱਥੇ ਫਿਰ 5 ਦਿਨ ਖੜਾ ਰਹਿੰਦਾ ਗਾ। ਉਹ ਚੀਜ਼ ਹੈ ਇਹ ਮਾਨਸਾ ਦੀ। ਅੱਜ ਵੀ ਦੇਖ ਲਓ ਮੀਂਹ ਅੱਜ ਪਿਆ ਨਹੀਂ ਇੱਥੇ, ਮੈਨੂੰ ਤਾਂ 2 ਦਿਨ ਹੋ ਗਏ ਮੀਂਹ ਤੇ ਪਾਣੀ ਦੇਖ ਲਓ ਇੱਥੇ ਅਜੇ ਵੀ। ਆਹ ਤਾਂ ਹਜੇ ਬਹੁਤ ਘੱਟ ਆ ਬਾਈ।
ਇਹਦਾ ਧੋਣ ਧਵਾਈ ਵਾਸਤੇ ਰੱਖਿਆ ਥੱਲੇ।
ਇਹ ਤਾਂ ਗੱਡੀਆਂ ਇੰਨੀਆਂ ਕਿ ਧੋਤੀਆਂ ਜਾਂਦੀਆਂ ਤੇ ਥੱਲੇ ਤਾਂ ਖੜਿਆ ਮੈਨੂੰ ਲੱਗਦਾ। ਆਹ ਤਾਂ ਬਾਹਲਾ ਕੁਝ ਵੀ ਨਹੀਂ ਪਾਣੀ ਅੱਜ ਤਾਂ। ਤੇ ਪਾਣੀ ਬਾਈ ਆਹ ਜਿਹੜੇ ਡਿਵਾਈਡਰ ਜੇ ਆ ਨਾ, ਆਹ ਬਣੇ ਹੋਏ, ਇਹਨਾਂ ਦੇ ਉੱਪਰ ਦੀ ਲੰਘ ਜਾਂਦਾ ਪਾਣੀ, ਉੱਪਰ ਦੀ ਇਹਨਾਂ ਦੇ ਮਿਕਸ ਹੋ ਜਾਂਦਾ, ਪਤਾ ਨਹੀਂ ਲੱਗਦਾ ਵੀ ਇੱਥੇ ਡਿਵਾਈਡਰ ਆ ਮੰਨ ਲਓ, ਇੰਨਾ ਪਾਣੀ ਹੁੰਦਾਗਾ। ਤੇ ਆਹ ਤਿੰਨ ਕੋਨੇ ਜਿਹੜਾ ਚੌਂਕ ਹੈਗਾ, ਇਹ ਸਾਰਾ ਭਰਿਆ ਹੁੰਦਾਗਾ। ਅੱਜ ਤਾਂ ਖਾਲੀ ਆ ਜੇ, ਕੁਝ ਵੀ ਨਹੀਂਗਾ ਇੱਥੇ, ਬਹੁਤ ਸਹੀ ਨੇ ਇੱਥੇ ਯਾਰ। ਇੱਥੇ ਨਹੀਂ ਹੋ ਸਕਦਾ ਨਿਕਾਸ, ਇੱਥੇ ਆਹੀ ਚੀਜ਼ ਰਹਿਣੀ ਆ। ਆਹ ਚੌਂਕ ਸਾਰਾ ਭਰਿਆ ਹੁੰਦਾ ਬਈ। ਇਹ ਏਜੰਸੀ ਦੇ ਲਗਭਗ ਕੋਲ ਹੀ ਆ, ਪਹੁੰਚਣ ਵਾਲੀ ਹੈਗੇ। ਸਰਵਿਸ ਦੇ ਰਿਲੇਟਡ ਤੁਹਾਨੂੰ ਦਿਖਾਵਾਂਗੇ ਗੱਡੀ ਦਾ ਕੀ ਕੁਛ ਕਰਾਉਣਾਗਾ। ਬਣੇ ਰਹੋ ਬਈ, ਸਾਰਾ ਵਲੌਗ ਦੇਖਿਓ ਚੰਗਾ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ, ਫੇਰ ਹੀ ਫਾਇਦਾ ਗਾ। ਚਾਰ ਭਰਾ ਦੇਖਣਗੇ, ਅੱਗੇ ਵਧੂਗਾ ਕੰਮ, ਫੇਰ ਪਾਇਆ ਕਰਾਂਗੇ ਆਪਾਂ ਡੇਲੀ।
ਐਂ ਪਿੱਛੇ
ਸਰਵਿਸ ਬਈ ਗੱਡੀ ਦੀ ਲਗਭਗ ਕੰਪਲੀਟ ਹੋ ਚੁੱਕੀ ਸੀ, ਬਸ ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀਗਾ ਅਤੇ ਉਹਨਾਂ ਨੇ ਡਿਸਕ ਡੁਸਕ ਬ੍ਰੇਕਾਂ ਉਹ ਵੀ ਚੇਂਜ ਕੀਤੀਆਂ ਸਾਰੀਆਂ ਲਗਭਗ, ਅਤੇ ਆਇਲ ਫਿਲਟਰ ਸਾਰਾ, AC filter ਸਾਰਾ ਕੁਛ ਹੀ ਚੇਂਜ ਕੀਤਾ ਸੀਗਾ। ਸਰਵਿਸ ਫੁੱਲ ਸਰਵਿਸ ਸੀਗੀ, ਸਾਰਾ ਕੁਛ ਚੇਂਜ ਕਰਨੀ ਸੀਗਾ ਵੈਸੇ ਤਾਂ ਉਹਨਾਂ ਨੇ, ਬਟ ਸਰਵਿਸ ਵਧੀਆ ਕੀਤੀ ਬਾਈ। ਵਧੀਆ ਮੁੰਡੇ ਮਿਹਨਤੀ ਸੀਗੇ ਸਾਰੇ ਹੀ, ਵਧੀਆ ਸਰਵਿਸ ਕੀਤੀ ਉਹਨਾਂ ਨੇ ਸਾਰੀ ਗੱਡੀ ਦੀ, ਇਕੱਲੀ ਇਕੱਲੀ ਚੀਜ਼ ਵੈਸੇ ਚੈੱਕ ਕੀਤੀ ਹੈ ਉਹਨਾਂ ਨੇ, ਹੈ ਨਾ, ਸਾਰੀ ਕੰਪਲੀਟ ਸਰਵਿਸ ਦੇ ਕੇ ਵਧੀਆ ਸੈਟਿਸਫੈਕਸ਼ਨ ਦਵਾਈ ਬਾਈ, ਬਹੁਤ ਵਧੀਆ ਸਰਵਿਸ ਕੀਤੀ। ਅਤੇ ਸਰਵਿਸ ਤੋਂ ਇੱਧਰ ਤੋਂ ਕਰਨ ਤੋਂ ਬਾਅਦ ਬਾਈ ਉਦੋਂ ਬਾਅਦ ਫਿਰ ਗੱਡੀ ਉਹਨਾਂ ਨੇ ਵਾਸ਼ 'ਤੇ ਲਾ ਲਈ। ਵਾਸ਼ ਨਾਲ ਹੀ ਹੈ ਵੈਸੇ, ਉਹਨਾਂ ਦੇ ਅੰਦਰ ਹੀ ਬਣਿਆ ਹੋਇਆ ਹੈਗਾ। ਗੱਡੀ ਵਾਸ਼ ਕੀਤੀ ਚੰਗੀ ਤਰ੍ਹਾਂ ਉਹਨਾਂ ਨੇ, ਪਹਿਲਾਂ ਬਾਹਰੋਂ ਵਾਸ਼ ਕੀਤੀ ਸਾਰੀ ਗੱਡੀ, ਹੈ ਨਾ, ਨੀਚੋਂ ਪਾਣੀ ਮਾਰਿਆ ਅਤੇ ਵਧੀਆ ਮੁੰਡਿਆਂ ਨੇ ਵਧੀਆ ਡੀਲ ਕੀਤਾ ਸਾਰੀ ਸਰਵਿਸ ਦੇ ਪ੍ਰਤੀ ਰਿਲੇਟਡ ਹੀ। ਸਰਵਿਸ ਯਾਰ ਵੈਸੇ ਬਹੁਤ ਵਧੀਆ ਕਰਦੇ ਨੇ ਏਜੰਸੀ 'ਚ, ਤਾਂ ਵਧੀਆ ਹੁੰਦਾ ਗਾ, ਬਸ ਥੋੜ੍ਹਾ ਜਿਹਾ ਖਰਚਾ ਜ਼ਰੂਰ ਜ਼ਿਆਦਾ।
ਹੈਂ?
ਬਾਕੀ ਧੰਨਵਾਦ ਬਾਈ ਸਾਰਿਆਂ ਦਾ ਜਿਨ੍ਹਾਂ ਨੇ ਅੱਜ ਬਲੌਗ ਦੇਖਿਆ ਹੋਣਾ ਪਹਿਲਾਂ, ਹੈ ਨਾ। ਆਪਾਂ ਜ਼ਰੂਰ ਇਸੇ ਤਰ੍ਹਾਂ ਹੀ ਅੱਗੇ ਅੱਗੇ ਤੁਹਾਨੂੰ ਬਲੌਗ ਦਿਖਾਉਂਦੇ ਰਵਾਂਗੇ ਅਤੇ ਇਸੇ ਤਰ੍ਹਾਂ ਹੀ ਬਣੇ ਰਹੋ ਬਾਈ, ਪੂਰੀ ਸਪੋਰਟ ਕਰਿਓ, ਹੈ ਨਾ। ਪਹਿਲਾ ਬਲੌਗ ਸੀ ਆਪਣਾ, ਕੋਈ ਨਾ ਕਮੀਆਂ ਪੇਸ਼ੀਆਂ ਰਹਿ ਗਈਆਂ ਤਾਂ ਮਾਫੀ ਚਾਹੁੰਦੇ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।